ਦੇਖੋ, ਕਿਸਾਨ ਮਜ਼ਦੂਰ ਜਥੇਬੰਦੀਆਂ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ। ਉਹਦੇ ਸਮਰਥਨ ਦੇ ਵਿੱਚ ਬਹੁਜਨ ਫਰੰਟ ਵੱਲੋਂ ਜਿਹੜਾ ਹੈਗਾ ਉਹਦਾ ਸਮਰਥਨ ਕੀਤਾ ਗਿਆ ਸੀ। ਤਾਂ ਸਮੂਹ ਜਥੇਬੰਦੀਆਂ ਨੇ ਮਿਲ ਕੇ ਜਿਹੜਾ ਅੱਜ ਇੱਥੇ ਭਗਵਾਨ ਬਾਲਮੀਕ ਮਹਾਰਾਜ ਚੌਂਕ ਜਿਹੜਾ ਹੈਗਾ ਸਬਜ਼ੀ ਮੰਡੀ ਕੋਲ ਹੁਸ਼ਿਆਰਪੁਰ, ਇੱਥੇ ਇਕੱਠੇ ਹੋ ਕੇ ਤਾਂ ਪੂਰੇ ਸ਼ਹਿਰ ਦਾ ਰੌਂਡ ਵੀ ਲਗਾਇਆ ਔਰ ਮੈਕਸੀਮਮ ਸ਼ਹਿਰ ਤਕਰੀਬਨ 99% ਬੰਦ ਸੀ। ਕੋਈ ਇੱਕਾ ਦੁੱਕਾ ਦੁਕਾਨਾਂ ਖੁੱਲ੍ਹੀਆਂ ਸੀ, ਉਹ ਵੀ ਕੁਝ ਸਮਾਨ ਸਮੂਨ ਕੋਈ ਜ਼ਰੂਰੀ ਸੀਗਾ ਤਾਂ ਉਹਨਾਂ ਨੇ ਵੀ ਬੰਦ ਕਰਤੀਆਂ ਜਦੋਂ ਅਸੀਂ ਉਹਨਾਂ ਨੂੰ ਅਪੀਲ ਕੀਤੀ ਔਰ ਪੂਰੇ ਸ਼ਹਿਰ ਵਾਸੀਆਂ ਨੇ ਸਾਨੂੰ ਸਹਿਯੋਗ ਦਿੱਤਾ। ਉਹਦੇ ਲਈ ਸ਼ਹਿਰ ਵਾਸੀਆਂ ਦਾ, ਵਪਾਰ ਮੰਡਲ ਦਾ ਬਹੁਤ ਬਹੁਤ ਧੰਨਵਾਦ। ਔਰ ਇਹ ਜਿਹੜਾ ਬੰਦ ਦਾ ਕਾਰਨ ਜਿਹੜੇ ਮੋਦੀ ਸਰਕਾਰ ਵੱਲੋਂ ਕਾਲੇ ਕਾਨੂੰਨ ਤਿੰਨ ਲਾਗੂ ਕੀਤੇ ਗਏ ਸੀਗੇ, ਉਹ ਕਿਸਾਨਾਂ ਦੀ, ਮਜ਼ਦੂਰਾਂ ਦੀ ਮੰਗ ਸੀਗੀ ਕਿ MSP ਲਾਗੂ ਕੀਤਾ ਜਾਵੇ। ਹੁਣ ਜੇ ਅਸੀਂ ਅੰਕੜਿਆਂ ਵੱਲ ਧਿਆਨ ਮਾਰਦੇ ਹਾਂ, ਜਿਹੜੇ ਕਾਰਪੋਰੇਟ ਘਰਾਣਿਆਂ ਦੇ 4 ਲੱਖ ਕਰੋੜ ਕਰੋੜ ਰੁਪਈਆ ਉਹ ਮਾਫ ਕੀਤਾ ਜਾ ਸਕਦਾ, ਤੇ ਜਦੋਂ MSP ਲਾਗੂ ਕਰਾਂਗੇ ਤਾਂ ਉਹਦਾ ਤਾਂ ਬਣਦਾ ਹੀ 3 ਲੱਖ ਕਰੋੜ ਹੈ। ਸਰਕਾਰ ਅਖਬਾਰਾਂ ਦੇ ਅੰਕੜੇ ਆ ਕੱਲ੍ਹ ਦੇ, ਔਰ ਉਹਨਾਂ 3 ਲੱਖ ਕਰੋੜ ਰੁਪਈਆ ਬਣਦਾ ਤੇ ਉਹ 4 ਲੱਖ ਕਰੋੜ ਮਾਫ ਹੋ ਸਕਦਾ। 3 ਲੱਖ ਕਰੋੜ ਜਿਹੜਾ ਰੁਪਈਆ MSP ਲਾਗੂ ਕਰਨ ਤੇ ਉਹਨੂੰ ਇਹ ਵੱਡਾ ਬੋਝ ਸਮਝ ਰਿਹਾ। ਉਹ ਸਰਕਾਰ ਦੀ ਫੇਲੀਅਰ ਆ। ਸਰਕਾਰ ਜਿਹੜੀ ਨਾਦਰਸ਼ਾਹੀ ਫਰਮਾਨ ਜਾਰੀ ਕਰ ਰਹੀ ਆ, ਉਹਦਾ ਪੂਰੇ ਭਾਰਤ ਦੇ ਵਿੱਚ ਪੁਰਜ਼ੋਰ ਵਿਰੋਧ ਹੋ ਰਿਹਾ। ਜਿਹੜੇ ਕਿਸਾਨਾਂ ਦੇ ਉੱਪਰ ਅੱਤਿਆਚਾਰ ਹੋਏ, ਉਹਨਾਂ ਦੇ ਉੱਪਰ ਹੰਝੂ ਗੈਸ ਦੇ ਗੋਲੇ ਸਿੱਟੇ ਗਏ, ਉਹਨਾਂ ਤੇ ਲਾਠੀ ਚਾਰਜ ਹੋਇਆ ਔਰ ਹਰਿਆਣੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੀ ਪੈਰਾਮਿਲਟਰੀ ਫੋਰਸ ਜਿਹੜੀ ਸੀ ਉਹ ਨਸ਼ੇ ਲੈ ਕੇ ਪਹੁੰਚ ਗਈ। ਔਰ ਉਹ ਗੁਰੂ ਸਾਡੇ ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਸੀ ਤੇ ਉਹਨਾਂ ਗੁਰੂ ਘਰਾਂ ਦੇ ਵਿੱਚ ਉਹਨਾਂ ਨੇ ਨਸ਼ਿਆਂ ਦਾ ਸੇਵਨ ਕੀਤਾ। ਅਸੀਂ ਉਹਦੀ ਪੁਰਜ਼ੋਰ ਵਿਰੋਧ ਕਰਦੇ ਹਾਂ ਕਿ ਇਹ ਜੋ ਵੀ ਸਰਕਾਰ ਕਰ ਰਹੀ ਹੈ ਬਿਲਕੁਲ ਗਲਤ ਕਰ ਰਹੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਭਾਰਤ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ EVM ਦਾ ਖੁੱਲ੍ਹ ਕੇ ਵਿਰੋਧ ਕਰੋ ਔਰ ਮੋਦੀ ਸਰਕਾਰ ਦੇ ਜੇ ਇੱਥੋਂ ਲਾਂਭੇ ਕਰਨਾ ਤਾਂ ਉਹਨੂੰ ਵੋਟ ਦਾ ਜਿਹੜਾ ਵੋਟ ਉਹਨੂੰ ਨਾ ਪਾਈ ਜਾਵੇ, ਇਹ ਅਸੀਂ ਅਪੀਲ ਕਰਦੇ ਹਾਂ।
ਹਾਂਜੀ, ਕਿਆ ਨਾਮ ਹੈ ਭਾਜੀ ਆਪਣਾ?
ਮੇਰਾ ਨਾਮ ਕਰਨੈਲ ਸਿੰਘ ਲਵਲੀ, ਸਿੱਖ ਨੌਜਵਾਨ ਫਰੰਟ ਹੁਸ਼ਿਆਰਪੁਰ ਤੋਂ।
ਰਵੀ ਜੀ, ਕਿਵੇਂ ਦੇਖਦੇ ਹੋ ਕਿ ਦਿੱਲੀ ਘੇਰਨ ਜਾ ਰਹੇ ਕਿਸਾਨਾਂ ਤੇ ਸ਼ੰਭੂ ਬਾਰਡਰ ਤੇ ਜਿਸ ਤਰ੍ਹਾਂ ਦਾ ਤਸ਼ੱਦਦ ਢਾਇਆ ਗਿਆ ਜੀ, ਹੰਝੂ ਗੈਸ ਦੇ ਗੋਲੇ ਛੱਡੇ ਗਏ ਨੇ, ਇੱਕ ਕਿਸਾਨ ਦੀ ਅੱਜ ਮੌਤ ਵੀ ਹੋਈ ਹੈ ਜੀ?
ਦੇਖੋ, ਬਿਲਕੁਲ ਇਹ ਲੋਕਤੰਤਰ ਦਾ ਘਾਣ ਵਾ। ਮੈਂ ਸਮਝਦਾ ਇਹ ਬਿਲਕੁਲ ਸਰਕਾਰੀ ਅੱਤਵਾਦ ਆ, ਕਿਉਂਕਿ ਜਦੋਂ ਇੱਕ ਆਮ ਲੋਕ ਸਰਕਾਰ ਦੇ ਖਿਲਾਫ ਲੜਦੇ ਆ ਤਾਂ ਉਹਨੂੰ ਸਰਕਾਰੀ ਜਿਹੜਾ ਮੀਡੀਆ ਵਾ ਜਾਂ ਆਪਣੇ ਗੋਦੀ ਮੀਡੀਆ ਕਹਿੰਦੇ ਆ ਜਾਂ ਹੋਰ ਜਿਹੜੇ ਲੋਕ ਆ ਜਿਹੜੇ ਕਿਸਾਨ ਵਿਰੋਧੀ ਆ, ਸਿੱਖ ਵਿਰੋਧੀ ਆ, ਜਿਹੜੇ ਲੋਕ ਮਨੁੱਖਤਾ ਦੇ ਵਿਰੋਧੀ ਆ, ਉਹ ਉਹਨੂੰ ਅੱਤਵਾਦ ਕਹਿੰਦੇ ਆ। ਪਰ ਜਦੋਂ ਇੱਕ ਸਰਕਾਰ ਆਪਣੀ ਤਾਕਤ ਦਾ ਗਲਤ ਉਪਯੋਗ ਕਰਕੇ ਲੋਕਾਂ ਦੇ ਜਿਹੜੇ ਰਾਈਟਸ ਹੈਗੇ ਆ ਉਹਨੂੰ ਖਤਮ ਕਰਦੀ ਆ, ਤੇ ਉਹ ਵੀ ਇੱਕ ਤਰ੍ਹਾਂ ਸਰਕਾਰੀ ਅੱਤਵਾਦ ਹੁੰਦਾ। ਔਰ ਜੋ ਕਿਸਾਨੀ ਸੰਘਰਸ਼ ਇਸ ਵੇਲੇ ਚੱਲ ਰਿਹਾ, ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਜਾਣ ਨੂੰ ਜਿਹੜੇ ਕਿਸਾਨ ਸ਼ੰਭੂ ਬਾਰਡਰ ਤੇ ਸੰਘਰਸ਼ ਕਰ ਰਹੇ ਆ, ਉਹਦੇ ਉੱਤੇ ਤੁਸੀਂ ਦੇਖੋ, ਬਿਲਕੁਲ ਲੋਕਤੰਤਰ ਦਾ ਘਾਣ ਵਾ, ਸੰਵਿਧਾਨਕ ਜਿਹੜੇ ਰਾਈਟ ਵਾ ਉਹਦਾ ਘਾਣ ਵਾ। ਤੁਸੀਂ ਦੇਖੋ, ਉੱਥੇ ਟੀਅਰ ਗੈਸ ਦੇ ਗੋਲੇ ਹਰਿਆਣਾ ਪੁਲਿਸ ਵੱਲੋਂ ਔਰ CRPF ਵੱਲੋਂ, ਫੋਰਸਾਂ ਵੱਲੋਂ ਕਿਸਾਨਾਂ ਉੱਤੇ, ਜਿਹੜੇ ਬਿਲਕੁਲ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਆ, ਉਹਨਾਂ ਦੇ ਉੱਤੇ ਸਿੱਟੇ ਗਏ ਔਰ ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ ਔਰ ਬਹੁਤ ਬੁਰੀ ਤਰ੍ਹਾਂ ਉੱਥੇ ਲਾਠੀ ਚਾਰਜ ਵੀ ਹੋਇਆ। ਹੁਣ ਕੱਲ੍ਹ ਦੀ ਘਟਨਾ ਹੋਈ ਆ, ਕੱਲ੍ਹ ਸ਼ਾਮੀ ਇੱਕ ਨਿਹੰਗ ਸਿੰਘ ਜਿਹੜਾ ਬਿਲਕੁਲ ਸ਼ਾਂਤਮਈ ਉੱਥੇ ਫੋਰਸਾਂ ਨਾਲ ਕੋਈ ਗੱਲ ਕਰ ਰਿਹਾ ਸੀ, ਸਮਝਾ ਰਿਹਾ ਸੀ, ਉਹਨਾਂ ਦੇ ਉੱਤੇ ਵੀ ਰਬੜ ਦੀਆਂ ਗੋਲੀਆਂ ਔਰ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ। ਇਹ ਬਿਲਕੁਲ ਇੱਕ ਕਿਸਮ ਦਾ ਸਰਕਾਰੀ ਅੱਤਵਾਦ ਆ। ਔਰ ਤੁਸੀਂ ਦੇਖੋ, ਇਹ ਜਿਹੜੀਆਂ ਫੋਰਸਾਂ ਵੱਲੋਂ ਕੀਤਾ ਜਾ ਰਿਹਾ, ਪਿਛਲੇ ਦਿਨੀਂ ਹਰਿਆਣਾ ਪੁਲਿਸ ਵੱਲੋਂ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਡਰੋਨ ਦੇ ਨਾਲ ਟੀਅਰ ਗੈਸ ਜਿਹੜੀ ਆ ਉਹ ਸਿੱਟੀ ਗਈ ਆ, ਜਿਹਦੇ ਨਾਲ ਕਿ ਕਾਫੀ ਜਿਹੜੇ ਨੌਜਵਾਨ ਆ, ਕਿਸਾਨ ਆ, ਉਹ ਜ਼ਖਮੀ ਹੋਏ ਆ। ਮੈਂ ਇਹ ਸਵਾਲ ਪੁੱਛਣਾ ਚਾਹੁੰਦਾ, ਜਿਹੜੇ ਲੋਕ ਅੱਤਵਾਦ ਦੀ ਡੈਫੀਨੇਸ਼ਨ ਦਿੰਦੇ ਆ, ਟੈਰਰਿਜ਼ਮ ਦੀ ਡੈਫੀਨੇਸ਼ਨ ਦਿੰਦੇ ਆ, ਕੀ ਇਹ ਸਰਕਾਰੀ ਟੈਰਰਿਜ਼ਮ ਨਹੀਂ ਹੈਗਾ? ਕੀ ਇਹ ਸਰਕਾਰੀ ਅੱਤਵਾਦ ਨਹੀਂ ਜਿਹੜਾ ਆਮ ਲੋਕ ਜਿਹੜਾ, ਦੇਖੋ, ਲੋਕਤੰਤਰ ਦੀ ਗੱਲ ਕਰਦੇ ਆ, ਲੋਕਤੰਤਰ ਵਿੱਚ ਰਾਈਟ ਆ, ਜੇ ਸਰਕਾਰ ਤੁਹਾਨੂੰ ਹੱਕ ਨਹੀਂ ਦਿੰਦੀ, ਹੋਰ ਕਿਸੇ ਰਾਹ ਫੜਨ ਦੀ ਬਜਾਏ ਅਸੀਂ ਧਰਨੇ ਲਾ ਸਕਦੇ ਹਾਂ, ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਅਸੀਂ ਬੰਦ ਕਰ ਸਕਦੇ ਹਾਂ, ਅਸੀਂ ਆਪਣਾ ਫਰੀਡਮ ਆਫ ਸਪੀਚ ਦੀ ਜਿਹੜੀ ਗੱਲ ਇਹ ਕਰਦੇ ਆ, ਵੱਡੇ ਵੱਡੇ ਦਾਅਵੇ ਕਰਦੇ ਆ, ਅਸੀਂ ਫਰੀਡਮ ਆਫ ਸਪੀਚ ਦੇ ਤਹਿਤ ਆਪਣੀ ਗੱਲ ਦੁਨੀਆ ਦੇ ਕੋਨੇ-ਕੋਨੇ 'ਚ ਪਹੁੰਚਾ ਸਕਦੇ ਹਾਂ। ਪਰ ਤੁਸੀਂ ਦੇਖੋ, ਇਹ ਜਿਹੜੇ ਸਾਡੇ ਹੱਕ ਹਕੂਕ ਆ, ਹਿਊਮਨ ਰਾਈਟਸ ਦੀ ਗੱਲ ਕਰਦੇ ਆ, ਬਿਲਕੁਲ ਮੋਦੀ ਹਕੂਮਤ ਨੇ, ਭਾਰਤੀ ਹਕੂਮਤ ਨੇ ਬਿਲਕੁਲ ਖਤਮ ਕਰ ਦਿੱਤੀ ਆ। ਔਰ ਜਿਹੜੇ ਕਿਸਾਨ ਵਾ, ਇਹ ਬਿਲਕੁਲ ਦਿੱਲੀ ਦੀਆਂ ਬਰੂਹਾਂ ਤੇ ਪਹੁੰਚੂਗੇ, ਮੋਰਚਾ ਲਗਾਊਗੇ। ਔਰ ਜਿਹੜਾ MSP ਦੀ ਗੱਲ ਆ ਔਰ ਕਰਜ਼ਾ ਮਾਫੀ ਦੇ ਕਰਕੇ ਲਖੀਮਪੁਰੀ ਖੀਰੀ ਕੇਸ ਜਿਹੜਾ ਹੋਇਆ ਸੀ, ਉਹਦੇ ਇਨਸਾਫ ਲਈ ਕਿਸਾਨ ਉੱਥੇ ਬੈਠੂਗੇ ਔਰ ਇਹ ਸੰਘਰਸ਼ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਕਿਸਾਨ ਜ਼ਰੂਰ ਜਿੱਤੂਗੇ।